ਰਸਨਾ ਪਵਿੱਤਰ ਕਰੋ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਸੰਤ ਸਮਾਜ ਦੀ ਇੱਥੇ ਮੀਟਿੰਗ ਸੀ, ਉਦੋਂ ਮੈਂ ਮਹਾਂਪੁਰਖਾਂ ਦੇ ਦਰਸ਼ਨ ਕੀਤੇ ਸਨ ਔਰ ਕੁਝ ਦਿਨ ਪਹਿਲਾਂ ਜਦੋਂ ਉਹਨਾਂ ਦੇ ਜਾਣ ਦਾ ਪਤਾ ਲੱਗਾ, ਬੜਾ ਦੁੱਖ ਹੋਇਆ ਇਸ ਗੱਲ ਦਾ ਵੀ ਉਹਨਾਂ ਦੇ ਚਰਨਾਂ ਵਿੱਚ ਬਹੁਤਾ ਚਿਰ ਬਹਿ ਨਹੀਂ ਸਕੇ, ਉਹਨਾਂ ਦੇ ਰੱਜ ਕੇ ਦਰਸ਼ਨ ਨਹੀਂ ਕਰ ਸਕੇ। ਪਰ ਅੱਜ ਖੁਸ਼ੀ ਵੀ ਹੋ ਰਹੀ ਹੈ ਵੇਖ ਕੇ ਇਸ ਸਮੇਂ ਤੇ ਆਇਆ ਕਿ ਕਿੰਨੀਆਂ ਸੰਗਤਾਂ ਇੱਥੇ ਸੁਭਾਏਮਾਨ ਹਨ ਔਰ ਸਾਰਿਆਂ ਦੀਆਂ ਅੱਖਾਂ ਦੱਸਦੀਆਂ ਨੇ, ਨੇਤਰ ਸਜਲ ਨੇ ਪਿਆਰੇ ਦੀ ਯਾਦ ਵਿੱਚ, ਕਿ ਉਹਨਾਂ ਮਹਾਂਪੁਰਖਾਂ ਦੀ ਯਾਦ ਵਿੱਚ ਜੁੜੇ ਆ। ਕਿੰਨੀ ਵੱਡੀ ਗਿਣਤੀ ਵਿੱਚ ਇੱਥੇ ਸੰਗਤ ਆਈ ਹੈ। ਸਾਰੀਆਂ ਸੰਪਰਦਾਵਾਂ ਤੁਸੀਂ ਜਦੋਂ ਨਾਮ ਬੋਲੇ ਜਾ ਰਹੇ ਸਨ ਤੇ ਸਾਰੀਆਂ ਸੰਪਰਦਾਵਾਂ ਦੇ ਮਹਾਂਪੁਰਖ, ਟਕਸਾਲਾਂ ਦੇ ਮੁਖੀ ਇੱਥੇ ਪਹੁੰਚੇ ਹੋਏ ਨੇ ਇਸ ਮੌਕੇ ਉੱਤੇ। ਇਹ ਲੱਗੀ ਰੌਣਕ ਦੱਸਦੀ ਹੈ ਵੀ ਉਹਨਾਂ ਮਹਾਂਪੁਰਖਾਂ ਦੀ ਕਿੰਨੀ ਕੁ ਕਮਾਈ ਸੀ, ਕਿੰਨਾ ਜਪ ਤਪ ਸੀ। ਜਿਹੜੀ ਗੱਲ ਜਿਵੇਂ ਸੋਗ ਮਤੇ ਬਾਰੇ ਭਾਈ ਸਾਹਿਬ ਜੀ ਨੇ ਆਖੀ ਵੀ ਹੈ ਵੀ ਸਤਿਗੁਰੂ ਉਹਨਾਂ ਦੀ ਵਿਛੜੀ ਰੂਹ ਨੂੰ ਚਰਨਾਂ 'ਚ ਨਿਵਾਸ ਬਖਸ਼ੇ। ਇਸ ਪਾਵਨ ਪਵਿੱਤਰ ਧਰਤੀ ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ ਹੈ, ਸ਼ਹੀਦੋਂ ਕੀ ਚਿਤਾਓਂ ਸੇ ਕਿਆ ਹੋਗਾ ਬਿਹਤਰ ਕਾਬਾ, ਉਨਕੀ ਖਾਕ ਪੇ ਤੋ ਖੁਦਾ ਵੀ ਕੁਰਬਾਨ ਹੋਤਾ ਹੈ। ਕਾਬਾ ਸ਼ਹੀਦਾਂ ਦੀ ਚਿਤਾ ਤੋਂ ਵੱਡਾ ਨਹੀਂ, ਜਿੱਥੇ ਸ਼ਹੀਦ ਦਾ ਸੰਸਕਾਰ ਹੁੰਦਾ ਹੈ ਕਾਬਾ ਉਹਦੇ ਤੋਂ ਵੱਡਾ ਨਹੀਂ। ਦੁਨੀਆ ਕਾਬੇ ਜਾਂਦੀ ਹੈ, ਸ਼ਹੀਦਾਂ ਦੀ ਚਿਤਾਓਂ ਤੋਂ ਤੇ ਰੱਬ ਵੀ ਕੁਰਬਾਨ ਜਾਂਦਾ ਹੈ, ਵਾਹਿਗੁਰੂ ਪਰਮੇਸ਼ਰ ਵੀ ਕੁਰਬਾਨ ਜਾਂਦਾ ਹੈ। ਤੇ ਇਹਨਾਂ ਨੂੰ ਵਿਛੜੀ ਰੂਹ ਨੂੰ ਚਰਨਾਂ 'ਚ ਨਿਵਾਸ ਸਤਿਗੁਰਾਂ ਨੇ ਤੇ ਇਹਨਾਂ ਨੂੰ ਜਿਉਂਦਿਆਂ ਨੂੰ ਹੀ ਆਪਣੇ ਚਰਨਾਂ 'ਚ ਰੱਖਿਆ। ਜਿੰਨਾ ਚਿਰ ਮਹਾਂਪੁਰਖ ਬਾਬਾ ਸੰਤੋਖ ਸਿੰਘ ਜੀ ਰਹੇ ਨੇ, ਇਸੇ ਧਰਤੀ ਤੇ ਰਹੇ ਨੇ। ਉਹ ਸੁਣ ਰਹੇ ਸੋ ਨਾ ਕਿ 33 ਸਾਲ ਪਹਿਲਾਂ ਮਹਾਂਪੁਰਖ ਬਾਬਾ ਸੰਤੋਖ ਸਿੰਘ ਜੀ ਰਾਗੀਆਂ ਨੂੰ ਜਲ ਪਾਣੀ ਛਕਾਉਣ ਦੀ ਸੇਵਾ ਕਰਦੇ ਸਨ। ਸਾਰੀ ਜ਼ਿੰਦਗੀ ਉਹਨਾਂ ਦੀ ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ, ਸਤਿਗੁਰਾਂ ਦੇ ਚਰਨਾਂ ਵਿੱਚ ਲੰਘੀ ਏ। ਚਰਨਾਂ ਦੀ ਪ੍ਰੀਤ ਦਾ ਆਨੰਦ ਮਾਣਿਆ। ਗੁਰਮੁਖੋ, ਦੁਨਿਆਵੀ ਪਦਾਰਥਾਂ ਦਾ ਸਿਖਰ ਹੈ ਰਾਜ, ਤੇ ਅਧਿਆਤਮਵਾਦੀ ਜਿਹੜੇ ਨੇ ਉਹ ਮੁਕਤੀ ਮੰਗਦੇ ਨੇ, ਮੁਕਤ ਹੋ ਜਾਈਏ। ਪਰ ਗੁਰਸਿੱਖ ਤੇ ਕਹਿੰਦਾ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾ ਰੇ। ਮੇਰੀ ਸਤਿਗੁਰੂ ਦੇ ਚਰਨਾਂ ਨਾਲ ਪ੍ਰੀਤ ਬਣੀ ਰਵੇ, ਸਾਂਝ ਬਣੀ ਰਵੇ। ਤੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਏ, ਕਿੰਨੀਆਂ ਸੰਗਤਾਂ ਇੱਥੇ ਇਸ ਵੇਲੇ ਜੁੜੀਆਂ ਹੋਈਆਂ ਨੇ।
ਮਹਾਂਪੁਰਖਾਂ ਨੇ ਬਹੁਤ ਇਸ ਇਲਾਕੇ ਵਿੱਚ ਭਲਾ ਕੀਤਾ ਹੈ। ਜਦੋਂ ਕਦੇ ਵਿਦੇਸ਼ਾਂ 'ਚ ਜਾਈਏ, ਅਮਰੀਕਾ 'ਚ ਜਾਈਏ ਜਾਂ ਇੰਗਲੈਂਡ, ਕੈਨੇਡਾ, ਕਿਤੇ ਵੀ ਜਾਂਦੇ ਆ, ਜਿੰਨੇ ਅਖੰਡ ਕੀਰਤਨੀ ਜਥੇ ਦੇ ਸਿੰਘ ਮਿਲਣਗੇ ਚੜ੍ਹਦੀ ਕਲਾ ਵਾਲੇ, ਕੱਟੜ ਸਿੰਘ, ਜਿੰਨੇ ਟਕਸਾਲ ਦੇ ਜਥੇ ਦੇ ਸਿੰਘ ਮਿਲਣਗੇ ਬਾਹਰ, ਬਹੁਤ ਚੜ੍ਹਦੀ ਕਲਾ ਵਾਲੇ ਨੇ ਜਿਹੜੇ, ਉਹ ਸਾਰੇ ਆਖਣਗੇ ਜਦੋਂ ਪੰਜਾਬ ਜਾਂਦੇ ਆ ਬਾਬਾ ਸੰਤੋਖ ਸਿੰਘ ਜੀ ਦੇ ਦਰਸ਼ਨ ਜ਼ਰੂਰ ਕਰਕੇ ਆਉਂਦੇ ਆ। ਤੇ ਮੈਂ ਕਈ ਵਾਰੀ ਹੈਰਾਨ ਹੁੰਦਾ ਸਾਂ, ਜਿਹੜੇ ਕਈ ਲੋਕ ਇਦਾਂ ਦੇ ਨੇ ਕਿ ਕਹਿੰਦੇ ਨੇ ਵੀ ਸੰਤ ਹੈ ਕੋਈ ਨਹੀਂ, ਸਾਧੂ ਹੈ ਕੋਈ ਨਹੀਂ। ਵੇਖੋ, ਸਾਧੂਆਂ ਦੀ ਸੰਗਤ ਕਰਨ ਵਾਲੇ ਜਿਹੜੇ ਨੇ ਉਹ ਠੀਕ ਹੈ ਜੀ, ਸਾਧੂ ਮਹਾਂਪੁਰਸ਼ ਵੀ ਹੁੰਦੇ ਨੇ, ਜੋੜਦੇ ਨੇ, ਪਰ ਕੁਝ ਉਸ ਸ਼੍ਰੇਣੀ ਦੇ ਵੀ ਲੋਕ ਨੇ ਜਿਹੜੇ ਕਹਿੰਦੇ ਨੇ ਨਹੀਂ ਕੋਈ ਸੰਤ ਹੁੰਦਾ, ਪਰ ਬਾਬਾ ਸੰਤੋਖ ਸਿੰਘ ਜੀ ਨੂੰ ਉਹ ਵੀ ਸੰਤ ਮੰਨਦੇ ਸਨ, ਉਹ ਵੀ ਸਾਧੂ ਮੰਨਦੇ ਸਨ ਵੀ ਸੱਚਮੁੱਚ ਇਹ ਸਾਧੂ ਨੇ, ਬਿਲਕੁਲ ਸਾਦੀ, ਸਾਰੀ ਜ਼ਿੰਦਗੀ ਉਹਨਾਂ ਨੇ ਬੜੀ ਸਾਦਗੀ ਵਿੱਚ ਲੰਘਾਈ ਤੇ ਬਹੁਤ ਸੰਗਤਾਂ ਨੂੰ ਬਾਣੀ ਬਾਣੇ ਨਾਲ ਜੋੜਿਆ। ਇਹ ਜੋੜੇ ਹੀ ਸਾਨੂੰ ਦਿਸ ਰਹੇ ਨੇ। ਕਿੰਨੀਆਂ ਸੰਗਤਾਂ ਮਹਾਂਪੁਰਖਾਂ ਨੂੰ, ਪਿੰਡਾਂ ਦੀ ਸੰਗਤ, ਸ਼ਹਿਰਾਂ ਦੀ ਸੰਗਤ, ਸਾਰੇ ਪੰਜਾਬ ਭਰ ਚੋਂ ਇੱਥੇ ਅੱਜ ਸੰਗਤਾਂ ਪਹੁੰਚੀਆਂ ਹੋਈਆਂ ਨੇ, ਸਾਰੀ ਦੁਨੀਆ ਚੋਂ, ਬਾਹਰਲਿਆਂ ਦੇਸ਼ਾਂ ਚੋਂ ਵੀ ਪਿਆਰ ਕਰਨ ਵਾਲੇ ਆਏ ਨੇ। ਗੁਰਮੁਖੋ, ਬੜੀ ਉਹਨਾਂ ਨੇ ਕਮਾਈ ਕੀਤੀ ਏ, ਆਪਣੇ ਜੀਵਨ ਵਿੱਚ ਸਾਧਨਾ ਸਾਧੀ ਏ। ਜੇ ਕੋਈ ਸਾਡੇ ਪਿੱਛੇ ਸਾਡੇ ਬੱਚੇ ਨਹੀਂ ਲੱਗਦੇ, ਪਰਿਵਾਰ ਨਹੀਂ ਕਹਿਣੇ 'ਚ ਚੱਲਦਾ, ਪਰ ਕਿੰਨੇ ਲੋਕਾਂ ਨੂੰ ਮਹਾਂਪੁਰਖਾਂ ਨੇ ਬਾਣੀ ਬਾਣੇ ਨਾਲ ਜੋੜਿਆ। ਜਿਹਨੂੰ ਕਹਿੰਦੇ ਸੀ ਸਿੰਘਾ ਅੰਮ੍ਰਿਤ ਛਕ ਲੈ, ਕੋਈ ਉਹ ਕਥਾ ਨਹੀਂ ਸਨ ਕਰਦੇ, ਕੋਈ ਕੀਰਤਨ ਨਹੀਂ ਸਨ ਕਰਦੇ, ਪਰ ਮਹਾਂਪੁਰਖਾਂ ਦਾ ਜੀਵਨ ਹੀ ਪ੍ਰਚਾਰ ਹੁੰਦਾ ਹੈ। ਉਹਨਾਂ ਦੀ ਸਾਦਗੀ, ਉਹਨਾਂ ਦਾ ਰਹਿਣ ਸਹਿਣ, ਉਹਦਾ ਬੜਾ ਗਹਿਰਾ ਅਸਰ ਹੁੰਦਾ ਸੀ। ਜਿਹੜਾ ਆਉਂਦਾ ਸੀ ਉਹ ਪ੍ਰੈਕਟੀਕਲੀ ਖਾਲਸੇ ਦੇ ਦਰਸ਼ਨ ਕਰਦਾ ਸੀ, ਉਹਨਾਂ ਚੋਂ ਪ੍ਰਤੱਖ ਕਰਦਾ ਸੀ ਵੀ ਇਹਨੂੰ ਕਹਿੰਦੇ ਨੇ ਸਿੰਘ, ਇਹਨੂੰ ਕਹਿੰਦੇ ਨੇ ਸਾਧੂ। ਉਹ ਸਿੱਖਿਆ ਜਿਵੇਂ ਅਸੀਂ ਸਟੇਜਾਂ ਤੇ ਬੈਠੇ ਆ, ਐਦਾਂ ਜੁੜੋ ਜੀ, ਐਦਾਂ ਜੁੜੋ ਜੀ, ਆਹ ਕਰੋ ਜੀ, ਆਹ ਕਰੋ ਜੀ, ਉਹ ਬੋਲ ਕੇ ਨਹੀਂ ਸਨ ਦੱਸਦੇ, ਉਹ ਕਰਕੇ ਦੱਸਦੇ ਸਨ ਵੀ ਐਦਾਂ ਕਰੀਦਾ। ਬੋਲਣ ਵਾਲੇ ਸਾਧੂਆਂ ਦੀ ਕਮੀ ਨਹੀਂ, ਕੀਰਤਨ ਵਾਲੇ ਬੜੇ ਨੇ, ਅੱਜ ਦੇ ਸਮੇਂ 'ਚ ਪ੍ਰਚਾਰਕ ਬੜੇ ਨੇ, ਪਰ ਪ੍ਰੈਕਟੀਕਲੀ ਕਰਕੇ ਵਿਖਾਉਣ ਵਾਲਾ ਨਹੀਂ ਮਿਲੇਗਾ ਬਾਬਾ ਸੰਤੋਖ ਸਿੰਘ ਵਰਗਾ। ਉਹਨਾਂ ਮਹਾਂਪੁਰਖਾਂ ਨੇ ਕਰਕੇ ਵਿਖਾਇਆ ਐਦਾਂ ਦਾ ਸਿੱਖ ਦਾ, ਗੁਰਸਿੱਖ ਦਾ, ਸਾਧੂ ਦਾ ਇਸ ਤਰ੍ਹਾਂ ਦਾ ਜੀਵਨ ਹੁੰਦਾ। ਤੇ ਬੜੀ ਵੱਡੀ ਘਾਲਣਾ ਕਰ ਲਈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਜੈਸੇ ਤਿਲ ਪੀੜ ਤੇਲ ਕਾਢੀਅਤ ਕਸ਼ਟ ਕੈ ਤਾਂ ਤੇ ਹੋਏ ਦੀਪਕ ਜਰਾਏ ਉਜਿਆਰੋ ਜੀ।
ਦੀਵੇ ਦੀ ਰੋਸ਼ਨੀ ਮਾਣਦੇ ਹੋ, ਪਰ ਕਦੇ ਇਹ ਵੇਖੋ ਵੀ ਉਹ ਦੀਵਾ ਬਣਿਆ ਕਿਵੇਂ ਹੈ। ਤਿਲਾਂ ਨੂੰ ਘਾਣੀ 'ਚ ਪਾਇਆ ਜਾਂਦਾ, ਪੀੜਿਆ ਜਾਂਦਾ, ਫਿਰ ਤੇਲ ਨਿਕਲਦਾ, ਫਿਰ ਦੀਵੇ 'ਚ ਪੈਂਦਾ, ਫਿਰ ਬੱਤੀ 'ਚ ਚੜ੍ਹਦਾ, ਆਪ ਸੜਦਾ ਹੈ, ਫਿਰ ਜਾ ਕੇ ਚਾਨਣ ਕਰਦਾ ਹੈ। ਐਵੇਂ ਥੋੜਾ ਚਾਨਣ ਹੋ ਜਾਂਦਾ ਹੈ। ਇਹ ਤੇ ਪੁੱਛੋ ਤਿਲਾਂ ਨੂੰ ਕਿਵੇਂ ਚਾਨਣ ਕੀਤਾ ਤੁਸੀਂ, ਕਿੰਨਾ ਦੁੱਖ ਝੱਲਿਆ। ਜੈਸੇ ਰੋਮ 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 ਕਰ ਕਾਟੀਏ ਅਜਾ ਕੋ ਤਨ, ਤਾਤੇ ਤਾਂ ਤੇ ਤੰਤ ਵਾਜੈ ਰਾਗ ਰਾਗਨੀ ਸੋ ਪਿਆਰੋ ਜੀ। ਭਾਈ ਗੁਰਦਾਸ ਜੀ ਕਹਿੰਦੇ ਨੇ, ਬੱਕਰੀ ਨੂੰ ਨਿੱਕੇ ਨਿੱਕੇ ਟੁਕੜੇ ਕਰਕੇ ਕੱਟਿਆ ਜਾਂਦਾ ਹੈ, ਫਿਰ ਉਹਦੇ ਦਿਲ ਨੂੰ ਬਲੱਡ ਸਪਲਾਈ ਕਰਨ ਵਾਲੀਆਂ ਨਾੜੀਆਂ ਕੱਢੀਆਂ ਜਾਂਦੀਆਂ ਨੇ, ਉਹਨਾਂ ਨੂੰ ਵੱਟ ਚਾੜਿਆ ਜਾਂਦਾ ਹੈ, ਫਿਰ ਸਰੰਗੀ ਤੇ ਫਿੱਟ ਕੀਤਾ ਜਾਂਦਾ ਹੈ, ਫਿਰ ਉੱਤੇ ਗੱਜ ਘਸਾਇਆ ਜਾਂਦਾ ਹੈ, ਫਿਰ ਰਾਗ ਨਿਕਲਦੇ ਨੇ। ਕਹਿੰਦੇ ਜਦੋਂ ਸਰੰਗੀ ਵੱਜਦੀ ਹੈ, ਸਿਰ ਬੜਾ ਮਾਰਦੇ ਹੋ, ਆਨੰਦ ਬੜਾ ਆਇਆ, ਰਸ ਬੜਾ ਆਇਆ, ਪਰ ਕਦੀ ਇਹ ਜ਼ਰੂਰ ਵੇਖੋ ਵੀ ਬੱਕਰੀ ਨੇ ਕਿੰਨਾ ਦੁੱਖ ਝੱਲਿਆ, ਫੇਰ ਜਾ ਕੇ ਸਾਜ਼ ਬਣਿਆ। धुन जो साज से निकली है वो तो सबने सुन ली है, लेकिन ये किसको मालूम है कि क्या तार पे गुजरी है, ਤਾਰ ਤੇ ਕੀ ਗੁਜਰੀ। ਇਹ ਵੇਖੋ, ਅਸੀਂ ਵੇਖਨੇ ਆ ਮਹਾਂਪੁਰਸ਼ ਬੜੀ ਕਮਾਈ ਕੀਤੀ, ਉਹਨਾਂ ਨੇ ਫਲਾਣੇ ਨੂੰ ਤਾਰਿਆ, ਫਲਾਣੇ ਦਾ ਬਚਨ ਬਚਨ ਕਰ ਦਿੱਤਾ, ਲੈ ਭਾਈ ਐਦਾਂ ਕਰ ਪਾਠ, ਤੇਰਾ ਭਲਾ ਹੋ ਜਾਏਗਾ, ਐਦਾਂ ਜੁੜ, ਐਦਾਂ ਜੁੜ। ਪਰ ਉਹ ਜੋੜਨ ਵਾਲੇ ਬਣੇ ਕਿਵੇਂ, ਅਸੀਂ ਇਹ ਵੇਖੀਏ ਉਹਨਾਂ ਨੇ ਕਿੰਨੀ ਘਾਲਣਾ ਘਾਲੀ ਆਪਣੀ ਸਾਰੀ ਜ਼ਿੰਦਗੀ ਵਿੱਚ। ਜੈਸੇ ਤੋ ਉਟਾਏ ਦਰਪਨ ਕੀਜੈ ਲੋਸ਼ਟ ਸੇਤੀ, ਤਾਂ ਤੇ ਕਰ ਗਹਿ ਮੁਖ ਦੇਖੀਅਤ ਸੰਸਾਰੋ ਜੀ। ਸ਼ੀਸ਼ਾ ਮੂੰਹ ਵਿਖਾਂਦਾ ਹੈ, ਤਨ ਵਿਖਾਂਦਾ ਹੈ, ਪਰ ਕਹਿੰਦੇ ਵੱਖਰੀ ਕਿਸਮ ਦੀ ਮਿੱਟੀ ਨੂੰ ਕਈ ਭੱਠੀਆਂ 'ਚ ਪਾ ਕੇ ਫਿਰ ਸ਼ੀਸ਼ਾ ਬਣਦਾ ਹੈ। ਜੇ ਤਨ ਵਿਖਾਉਣ ਵਾਲਾ ਸ਼ੀਸ਼ਾ ਕਈ ਭੱਠੀਆਂ ਵਿੱਚੋਂ ਹੋ ਕੇ ਆਉਂਦਾ ਹੈ, ਫਿਰ ਤਨ ਵਿਖਾਂਦਾ ਹੈ, ਜਿਹੜੇ ਮਨ ਦੀਆਂ ਬੁੱਝ ਲੈਂਦੇ ਨੇ ਉਹ ਕਿਵੇਂ ਬਣੇ ਹੋਣਗੇ, ਉਹਨਾਂ ਨੇ ਕਿੰਨੀ ਕਮਾਈ ਕੀਤੀ ਹੋਏਗੀ। ਤੈਸੇ ਦੂਖ ਭੂਖ ਸੁਧ ਸਾਧਨ ਕੇ ਸਾਧ ਭਏ। ਜਿਵੇਂ ਬੱਕਰੀ ਨੇ ਦੁੱਖ ਝੱਲਿਆ, ਜਿਵੇਂ ਮਿੱਟੀ ਨੇ ਦੁੱਖ।